ਫਿਲੌਰ ਦੇ ਨਜ਼ਦੀਕ ਹੀ ਪੈਂਦੇ ਪਿੰਡ ਜਗਤਪੁਰਾ ਪੰਜਡੇਰਾ ਦੇ ਵਾਰਡ ਨੰਬਰ 1 ਵਿੱਚ ਬੀਤੀ ਰਾਤ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਇੱਕ ਸਿਲੰਡਰ ਚੋਰੀ ਕਰ ਲਿਆ। ਵਾਰਦਾਤ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮੈਂਬਰਾਂ ਨੇ ਦੱਸਿਆ ਕਿ ਜਦੋਂ ਉਹ ਘਰ ਵਿੱਚ ਸੋ ਰਹੇ ਸਨ ਤਾਂ ਇੱਕ ਚੋਰ ਘਰ ਦੇ ਪਿਛਲੇ ਪਾਸਿਓਂ ਦਾਖਲ ਹੋਇਆ ਤੇ ਘਰ ਵਿੱਚ 3000 ਰੁਪਏ ਦੀ ਨਕਦੀ ਅਤੇ ਇੱਕ ਸਿਲੰਡਰ ਚੋਰੀ ਕਰਕੇ ਫਰਾਰ ਹੋ ਗਿਆ। ਉਧਰ ਮੁਹੱਲਾ ਵਾਸੀ ਵਿਜੇ ਕੁਮਾਰ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਪੀੜਤ ਪਰਿਵਾਰ ਨੂੰ ਨਾਲ ਲੈ ਕੇ ਥਾਣਾ ਫਿਲੌਰ ਵਿਖੇ ਸੂਚਨਾ ਦੇ ਦਿੱਤੀ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਮੁਹੱਲਾ ਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਭਾਜੀ, ਕੀ ਨਾਮ ਆ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਕੀ ਮਾਮਲਾ ਭਾਜੀ?
ਇਹ ਮੇਰੇ ਵਾਰਡ ਨੰਬਰ ਮੇਰੇ 1 ਤੋਂ ਇਹ ਹੈ ਨਾ ਸਾਡੇ ਮਹੱਲੇਦਾਰੀ ਹੈ, ਤੋਂ ਹੈ ਨਾ ਇਹਨਾਂ ਨੇ ਮੈਨੂੰ ਸਵੇਰੇ ਸੂਚਿਤ ਕੀਤਾ ਕਿ ਸਾਡੇ ਹੈ ਨਾ ਚੋਰੀ ਹੋ ਗਈ ਆ ਘਰ ਦੇ ਵਿੱਚ। ਜਦੋਂ ਮੈਂ ਮੌਕੇ 'ਤੇ ਆ ਕੇ ਦੇਖਿਆ ਤੋਂ ਇਹਨਾਂ ਨੂੰ ਮੈਂ ਪੁੱਛਿਆ ਵੀ ਚੋਰੀ ਦੇ ਵਿੱਚ ਕੀ ਹੋਇਆ ਤੁਹਾਡਾ? ਇਹ ਕਹਿੰਦੇ ਸਾਡਾ ਇੱਕ ਹੈ ਨਾ 3000 ਰੁਪਈਆ ਲੈ ਗਏ ਆ ਤੋਂ ਸਾਡਾ ਗੈਸ ਸਿਲੰਡਰ ਲੈ ਗਏ ਚੋਰੀ ਕਰਕੇ। ਤੋਂ ਫਿਰ ਅਸੀਂ ਹੈ ਨਾ ਸਵੇਰੇ ਅਸੀਂ ਹੈ ਨਾ ਮਹੱਲੇਦਾਰੀ ਇਕੱਠੇ ਹੋ ਕੇ ਥਾਣੇ ਗਏ, ਅਸੀਂ ਐਪਲੀਕੇਸ਼ਨ ਦਿੱਤੀ ਅਸੀਂ ਥਾਣੇ ਕਿ ਸਾਡੇ ਹੈ ਨਾ ਘਰ ਜੀ ਮਹੱਲੇਦਾਰੀ ਦੇ ਵਿੱਚ ਚੋਰੀ ਹੋਈ ਆ। ਤੋਂ ਉਹਨਾਂ ਨੇ ਜੀ ਪ੍ਰਸ਼ਾਸਨ ਨੇ ਐਪਲੀਕੇਸ਼ਨ ਸਾਡੀ ਲੈ ਲਈ ਆ। ਤੋਂ ਸਾਡੇ ਸੁਭਾਸ਼ ਸਰ ASI ਨੂੰ ਆਣਾ ਉਹਨਾਂ ਨੇ ਮਾਰਕ ਕੀਤੀ ਆ। ਉਹ ਕਹਿੰਦੇ ਜੇਕਰ ਹੁਣ ਅਸੀਂ ਆਉਂਦੇ ਹਾਂ ਫ੍ਰੀ ਹੋ ਕੇ ਗੇੜਾ ਮਾਰਦੇ, ਜੋ ਚੋਰੀ ਦੇ ਵਿੱਚ ਸਾਡਾ ਚੋਰੀ ਹੋਇਆ ਸਮਾਨ ਜਾਂ ਚੋਰੀ ਆ ਨਾ ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਫੜਾਂਗੇ ਔਰ ਚੋਰੀ ਦਾ ਤੁਹਾਡਾ ਸਮਾਨ ਬਰਾਮਦ ਕਰਾ ਕੇ ਤੁਹਾਨੂੰ ਦਿੱਤਾ ਜਾਊਗਾ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਹਾਂ, ਜਿਹੜੀ ਇਹ ਸਾਡੀ ਚੋਰੀ ਹੋਈ ਆ, ਸਾਡੇ ਉਹਨਾਂ ਦੇ ਕਾਨੂੰਨੀ ਕਾਰਵਾਈ ਹੋਵੇ ਤੇ ਸਾਡਾ ਸਮਾਨ ਸਾਡੇ ਆ ਨਾ ਵਾਪਸ ਦਵਾਇਆ ਜਾਵੇ।